ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਬਹੁਤ ਸਾਰੇ ਲੋ- ਇਲਾਕੇ ਇਸ ਦੀ ਮਾਰ ਹੇਠ ਆਏ ਹਨ, ਜਿਸ ਨਾਲ ਪਿੰਡਾਂ ਦੇ ਪਿੰਡ ਪਾਣੀ ਵਿੱਚ ਡੁੱਬ ਗਏ ਨੇ ਤੇ ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਚੁੱਕੇ ਹਨ। ਇਹਨਾਂ ਲੋਕਾਂ ਦੀ ਮਦਦ ਲਈ ਜਿੱਥੇ ਸਮਾਜ ਸੇਵੀ ਸੰਸਥਾਵਾਂ ਅੱਗੇ ਹੋ ਕੇ ਮਦਦ ਕਰ ਰਹੀਆਂ ਨੇ, ਉੱਥੇ ਹੀ ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਹਲਕੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੀ ਮਦਦ ਕਰਨ ਲਈ ਹਲਕਾ ਇੰਚਾਰਜ ਹਰਜੀ ਮਾਨ ਅਤੇ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਯਤਨ ਕਰਦਿਆਂ ਰਾਸ਼ਨ ਅਤੇ ਮੈਡੀਕਲ ਤੋਂ ਇਲਾਵਾ ਹੋਰ ਸਮਾਨ ਦੀਆਂ ਲਗਭਗ ਸੌ ਕਿੱਟਾਂ ਦੋ ਗੱਡੀਆਂ ਰਾਹੀਂ ਰਵਾਨਾ ਕੀਤੀਆਂ ਗਈਆਂ, ਜਿਸ ਨੂੰ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਅਤੇ ਹਰਜੀ ਮਾਨ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਅਤੇ ਹਲਕਾ ਇੰਚਾਰਜ ਹਰਜੀ ਮਾਨ ਨੇ ਦੱਸਿਆ ਕਿ ਇਹ ਸੇਵਾ ਜਲੰਧਰ ਦੇ ਕੁਝ ਖਾਸ ਦਾਨੀ ਸੱਜਣਾ ਵੱਲੋਂ ਕੀਤੀ ਗਈ ਹੈ, ਜਿਸ ਲਈ ਉਹ ਵਧਾਈ ਦੇ ਪਾਤਰ ਹਨ। ਉਨ੍ਹਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲੇ ਇਨ੍ਹਾਂ ਦਾਨੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਜਿਸ ਤਰ੍ਹਾਂ ਅ, ਹਲਕਾ ਇੰਚਾਰਜ ਸਾਹਿਬ ਮਾਨ ਸਾਹਿਬ ਨੇ ਦੱਸਿਆ ਕਿ ਕੁਝ ਵੋਲੰਟੀਅਰ ਸੱਜਣ ਅ, ਜਲੰਧਰੋਂ ਆਏ ਨੇ ਜੀ ਕਿਟਸ ਲੈ ਕੇ, ਤੇ ਇਹਨਾਂ ਨੇ ਅ, ਹੋਰ ਅ, ਵੀ ਸੱਜਣਾਂ ਨੂੰ ਤਿਆਰ ਕੀਤਾ ਹੈ। ਇਹ ਅ, ਪ੍ਰੇਰਨਾ ਦਾ ਸੂਤਰ ਬਣਨਗੇ ਜੀ, ਤੇ ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਅ, ਸਾਡੀ ਆਵਾਜ਼ ਜਿਹਨਾਂ ਜਿਹਨਾਂ ਤੱਕ ਪਹੁੰਚ ਰਹੀ ਹੈ, ਲੋਕ ਵੱਧ ਚੜ੍ਹ ਕੇ ਅੱਗੇ ਆਉਣ ਤੇ ਵੋਲੰਟੀਅਰਲੀ ਲੋੜਵੰਦਾਂ ਦੀ ਮਦਦ ਕਰਨ ਜੀ।
ਪੰਜਾਬ ਵਿੱਚ ਆਈਆਂ ਹੜ੍ਹਾਂ ਬਾੜ੍ਹਾਂ ਕਰਕੇ ਅ, ਜਿਹੜੀ ਨੁਕਸਾਨ ਹੋ ਰਿਹਾ ਹੈ, ਉਸ ਦੇ ਵਿੱਚ ਸਾਡੇ ਜਲੰਧਰ ਤੋਂ ਬਹੁਤ ਸਾਰੇ ਸੱਜਣ ਜੋ ਆਪਣੀ ਨੇਕ ਕਮਾਈ ਦੇ ਵਿੱਚੋਂ ਲੋਕਾਂ ਦੀ ਮਦਦ ਦੇ ਲਈ ਅ, ਅੱਜ ਸੌ ਕਿੱਟਾਂ ਜਿਹੜੀਆਂ ਤਿਆਰ ਕਰਕੇ ਲੈ ਕੇ ਆਏ ਨੇ, ਜਿਹਦੇ ਵਿੱਚ ਮੈਡੀਕਲ ਅਤੇ ਜਿਹੜੇ ਰਾਸ਼ਨ ਦੀ ਜਿਹੜੀ ਅ, ਸਮੱਗਰੀ ਆ, ਉਹ ਅ, ਮੁਹੱਈਆ ਕਰਾਈ ਜਾਏਗੀ ਲੋਕਾਂ ਨੂੰ। ਬਹੁਤ ਸਾਰੇ ਐਸੇ ਲੋਕ ਹਨ ਜਿਨ੍ਹਾਂ ਦੇ ਡੇਲੀ ਵੇਜਰ ਸਨ, ਅਸੀਂ ਅ, ਦੋ ਤਿੰਨ ਦਿਨਾਂ ਤੋਂ ਉਹਨਾਂ ਲਈ ਰਾਸ਼ਨ ਲੈ ਕੇ ਜਾ ਰਹੇ ਹਾਂ। ਬਹੁਤ ਸਾਰੀਆਂ ਸੈਨੀਟੇਸ਼ਨ ਦੇ ਜਿਹੜੀਆਂ ਆ ਅ, ਸਮਾ ਸਮੱਗਰੀ ਆ ਸਾਡੀਆਂ ਭੈਣਾਂ ਵਾਸਤੇ, ਉਹ ਵੀ ਦਿੱਤੀ ਜਾ ਰਹੀ ਹੈ। ਇਹ ਮੈਂ ਇਹਨਾਂ ਵੱਲੋਂ ਕੀਤੇ ਗਏ ਇਸ ਪਹਿਲ ਕਦਮੀ ਦੀ ਸ਼ਲਾਘਾ ਕਰਦਾ ਹਾਂ, ਇਹਨਾਂ ਦਾ ਧੰਨਵਾਦ ਕਰਦਾ ਹਾਂ। ਆਪਣੇ ਪੂਰੇ ਫਗਵਾੜੇ ਹਲਕੇ ਵੱਲੋਂ ਇਹਨਾਂ ਦਾ ਰਿਣੀ ਆ। ਇਹਨਾਂ ਨੇ ਇਨਸਾਨੀਅਤ ਨੂੰ, ਅ, ਪੰਜਾਬੀਆਂ ਦੀ ਮਿਸਾਲ ਨੂੰ ਜ਼ਿੰਦਾ ਰੱਖਿਆ ਆ। ਇਹਨਾਂ ਨੇ ਉਦਾਹਰਨ ਸੈੱਟ ਕੀਤੀ ਹੈ ਕਿ ਜਿਵੇਂ ਜਿਵੇਂ ਪੰਜਾਬ ਤੇ ਪੰਜਾਬ ਦੇ ਲੋਕ ਹਮੇਸ਼ਾ ਇੱਕ ਦੂਜੇ ਲਈ ਖੜਦੇ ਆਏ ਆ, ਨਾ ਕਿ ਇੱਕ ਦੂਜੇ ਲਈ, ਪੂਰੇ ਦੇਸ਼ ਲਈ ਤੇ ਦੁਨੀਆ ਵੀ, ਜਿੱਥੇ ਜਿੱਥੇ ਦੁਨੀਆ ਦੇ ਵਿੱਚ ਆਫਤਾਂ ਆਈ ਆ, ਪੰਜਾਬੀ ਸਭ ਤੋਂ ਮੂਹਰੇ ਹੋ ਕੇ ਉਹਨਾਂ ਲਈ ਮਦਦ 'ਚ ਆਏ ਨੇ। ਉਸੇ ਤਰਜ਼ ਤੇ ਅੱਜ ਪੰਜਾਬ ਚਾਹੇ ਏਡੀ ਵੱਡੀ ਮਾਰ ਤੋਂ ਝੱਲਦਾ ਪਿਆ ਹੈ, ਮੁਸ਼ਕਲਾਤ ਵਿੱਚ ਫਸਿਆ ਹੋਇਆ, ਪਰ ਲੋਕਾਂ ਦਾ ਜਜ਼ਬਾ, ਲੋਕਾਂ ਦਾ ਇੱਕ ਦੂਜੇ ਦਾ ਸਾਥ ਇਸ ਮੁਸ਼ਕਿਲ ਸਮੇਂ 'ਚੋਂ ਵੀ ਸਾਨੂੰ ਬਾਹਰ ਲੈ ਕੇ ਜਾਏਗਾ। ਮੈਂ ਆਏ ਹੋਏ ਸਾਰੇ ਸੱਜਣਾ ਦਾ ਫਿਰ ਤੋਂ ਆਪਣੇ ਵੱਲੋਂ, ਆਪਣੇ ਫਗਵਾੜਾ ਨਗਰ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕੀ ਫਤਿਹ।